ਬਹੁਤ ਲੋਕ ਤਾਂ ਕ੍ਰੀਟੇਨ ਨੂੰ ਸਟੀਰੋਇਡ ਕਹੀ ਜਾਂਦੇ ਆ, ਕਈ ਲੋਕ ਕਹਿੰਦੇ ਨੇ ਵਾਲ ਝਾੜਦਾ, ਕਈ ਲੋਕ ਕਹਿੰਦੇ ਨੇ ਕਿਡਨੀ ਡੈਮੇਜ ਕਰਦਾ। ਪਰ ਇੱਕ ਗੱਲ ਸਮਝ ਲਓ, ਕ੍ਰੀਟੇਨ ਇੱਕ ਨੈਚੁਰਲ ਕੰਪਾਊਂਡ ਆ ਜਿਹੜਾ ਆਲਰੇਡੀ ਬਾਡੀ 'ਚ ਹੁੰਦਾ। ਫਿਰ ਤਾਂ ਉਹ ਕੱਦਾ ਕੁਛ ਨਾ ਕੁਛ ਖਰਾਬ ਕਰ ਦਿੰਦਾ ਤੁਹਾਡਾ, ਕਿਉਂਕਿ ਬਾਡੀ ਕ੍ਰੀਟੇਨ ਬਣਾ ਲੈਂਦੀ ਆ। ਗਲਾਈਸੀਨ, ਆਰਜੀਨਾਈਨ, ਮੈਥੀਓਨਾਈਨ, ਇਹ ਤਿੰਨ ਅਮੀਨੋ ਤੋਂ ਬਾਡੀ ਕ੍ਰੀਟੇਨ ਬਣਾ ਲੈਂਦੀ ਆ। ਇੱਕ ਜਾਂ ਦੋ ਗ੍ਰਾਮ ਬਾਡੀ ਰੋਜ਼ ਕ੍ਰੀਟੇਨ ਬਣਾਉਂਦੀ ਆ। ਪਚਾਨਵੇਂ ਪਰਸੈਂਟ ਕ੍ਰੀਟੇਨ ਤੁਹਾਡੇ ਮਸਲਾਂ 'ਚ ਸਟੋਰ ਹੁੰਦਾ, ਬਾਕੀ ਬ੍ਰੇਨ, ਲਿਵਰ, ਕਿਡਨੀਜ਼ ਇਹਨਾਂ ਦੇ ਕੰਮਕਾਰ 'ਚ ਆਉਂਦਾ। ਹੁਣ ਤਿੰਨ ਤੋਂ ਪੰਜ ਗ੍ਰਾਮ ਜੇ ਤੁਸੀਂ ਬਾਹਰੋਂ ਡੋਜ਼ ਲੈਂਦੇ ਹੋ ਤਾਂ ਕੋਈ ਸਾਈਡ ਇਫੈਕਟ ਨਹੀਂ ਹੈਗਾ। ਕਿਉਂ? ਕਿਉਂਕਿ ਜਦੋਂ ਤੁਸੀਂ ਵਰਕਆਊਟ ਕਰਦੇ ਹੋ ਜਾਂ ਦਿਨ ਦੇ ਕੰਮਕਾਰ ਕਰਦੇ ਹੋ, ਤੁਹਾਡੇ ਮਸਲ ਤੁਸੀਂ ਕਿੰਨੇ ਵਰਤਦੇ ਹੋ, ਤਾਂ ਮਸਲ ਦੇ ਵਿੱਚ ਹੋਲਡ ਹੁੰਦਾ, ਉਹਨੂੰ ਫੁੱਲ ਰੱਖਦਾ, ਉਹਦੀ ਪਾਵਰ ਵਧਾਉਂਦਾ, ਖਾਲੀ ਨਹੀਂ ਖੜਕਦੇ, ਉਹ 'ਚ ਇੰਜਰੀ ਨਹੀਂ ਹੁੰਦੀ, ਵਾਟਰ ਪੁਸ਼ ਕਰਦਾ ਮਸਲਾਂ ਦੇ ਵਿੱਚ। ਕਿਉਂਕਿ ਜੇ ਐਜੂਕੇਸ਼ਨ ਨਹੀਂ ਹੈਗੀ ਫਿਰ ਡਰ ਆ, ਕਿਉਂਕਿ ਅਨਪੜ੍ਹ ਬੰਦੇ ਨੂੰ ਹਰ ਇੱਕ ਬੰਦਾ ਡਰਾ ਸਕਦਾ। ਜੇ ਤੁਸੀਂ ਅਪ ਟੂ ਡੇਟ ਰਹੇਗੇ, ਜਿਹੜਾ ਕਹਿੰਦਾ ਜੁੱਤੀ ਲੈ ਕੇ ਤੁਸੀਂ ਉਹਨੂੰ ਈਜ਼ੀਲੀ ਭਜਾ ਸਕਦੇ ਹੋ ਕਿ ਚਲੋ ਮੈਨੂੰ ਤਾਂ ਪਤਾ। ਕਿਉਂਕਿ ਇਹ ਰੈੱਡ ਮੀਟ 'ਚ ਬਾਕੀ ਹੁੰਦਾ, ਆਪਣੇ ਲੋਕ ਰੈੱਡ ਮੀਟ ਕਿੰਨਾ ਕੁ ਖਾਂਦੇ ਨੇ। ਬਾਕੀ ਬਹੁਤ ਸਟੱਡੀਆਂ ਨੇ ਕਿਹਾ ਕਿ ਇਹ ਬ੍ਰੇਨ ਨੂੰ ਵੀ ਏ ਟੀ ਪੀ ਦਿੰਦਾ, ਪਾਵਰ ਦਿੰਦਾ, ਇਮਿਊਨਿਟੀ ਵਧਾਉਂਦਾ। ਸੋ ਜਿਹੜੀ ਐਨਰਜੀ ਤੁਹਾਨੂੰ ਵਧੀਆ ਆ ਰਹੀ ਆ, ਏ ਟੀ ਪੀ ਐਡੀ ਤਕੜੀ, ਜਿਹੜੀ ਤੁਸੀਂ ਜ਼ਿਆਦਾ ਜ਼ੋਰ 'ਚ ਯੂਜ਼ ਕਰਨੀ, ਤੁਹਾਡੇ ਮਸਲਾਂ ਨੇ, ਤੁਹਾਡੇ ਬ੍ਰੇਨ ਨੇ ਕਰਨੀ, ਤੁਹਾਡੇ ਔਰਗਨ ਨੇ ਕਰਨੀ ਹੈ, ਫਿਰ ਉਹਨੂੰ ਜੇ ਉਹ ਸਪਲੀਮੈਂਟ ਲੈ ਲਈਏ ਤੇ ਉਹ ਕਲੀਨਿਕਲ ਸਟੱਡੀ ਬੇਸਡ ਪੂਰਾ ਟੌਪ ਦਾ ਸਪਲੀਮੈਂਟ ਆ, ਸਭ ਤੋਂ ਇਫੈਕਟਿਵ ਸਪਲੀਮੈਂਟ ਆ, ਤਾਂ then why not? ਇੰਨੀ ਮਿਹਨਤ ਕਰਦੇ ਹੋ, ਜੇ ਕੋਈ ਚੀਜ਼ ਆਪਾਂ ਨੂੰ ਐਜ ਦਿੰਦੀ ਆ ਆਪਣੀ ਪਰਫਾਰਮੈਂਸ ਵਧਾਉਣ ਲਈ, ਉਹ ਵੀ ਇਦਾਂ ਦੀ ਘੈਂਟ ਚੀਜ਼, ਤਾਂ ਫਿਰ ਉਹ ਇਦਾਂ ਦੇ ਮਿੱਥਾਂ ਤੋਂ ਦੂਰ ਰਿਹਾ ਕਰੋ।